ਰੈਸਲਿੰਗ ਦੀ ਦੁਨੀਆ ਵਿੱਚ ਇੱਕ ਅਜਿਹਾ ਖਿਡਾਰੀ ਜਿਸ ਦਾ ਨਾਮ ਸੁਣ ਵੱਡੇ ਵੱਡੇ ਖਿਡਾਰੀ ਵੀ ਡਰ ਜਾਂਦੇ ਨੇ, ਇੱਕ ਅਜਿਹਾ ਨਾਮ ਜਿਸ ਨੂੰ ਮੌਤ ਕਿਹਾ ਜਾਂਦਾ ਹੈ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਦਲਜੀਤ ਸਿੰਘ ਤੁਹਾਡਾ ਆਪਣਾ ਹੋਸਟ ਤੇ ਤੁਸੀਂ ਦੇਖ ਰਹੇ ਹੋ ਲਵ ਫੋਰਐਵਰ ਚੈਨਲ, ਉਹ ਚੈਨਲ ਜਿਸ ਤੇ ਤੁਹਾਡੇ ਪਸੰਦ ਦੀਆਂ ਆਪਾਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਉਹ ਚਾਹੇ ਕੋਈ ਹਿਸਟਰੀ ਵੀਡੀਓ ਹੋਵੇ ਜਾਂ ਕਿਸੇ ਦੀ ਬਾਇਓਗ੍ਰਾਫੀ ਜਾਂ ਕੋਈ ਨਵਾਂ ਚੱਲ ਰਿਹਾ ਮੁੱਦਾ, ਹਰ ਇੱਕ ਤਰ੍ਹਾਂ ਦੀ ਵੀਡੀਓ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਰੈਸਲਿੰਗ ਦੇ ਦੁਨੀਆ ਦੇ ਉਸ ਸਟਾਰ ਦੀ ਜੋ ਬੋਲਦਾ ਘੱਟ ਤੇ ਡਰਾਉਂਦਾ ਜ਼ਿਆਦਾ ਹੈ, ਜਿਸ ਨੂੰ ਮੌਤ ਦਾ ਸੁਦਾਗਰ ਅਤੇ ਡੈਡ ਮੈਨ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਜੀ ਹਾਂ, ਤੁਸੀਂ ਸਹੀ ਪਹਿਚਾਣਿਆ, ਆਪਾਂ ਗੱਲ ਕਰ ਰਹੇ ਹਾਂ ਦਾ Undertaker ਦੀ। ਸੋ ਦੋਸਤੋ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਨਿੱਕੀ ਜਿਹੀ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਹਜੇ ਤੱਕ ਲਵ ਫੋਰਐਵਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਦੇਣ ਤੇ ਨਾਲ ਲੱਗੇ ਬੈਲ ਦੇ ਆਈਕਨ ਤੇ ਵੀ ਜ਼ਰੂਰ ਕਲਿੱਕ ਕਰ ਦੇਣ ਤਾਂ ਜੋ ਸਾਡੀਆਂ ਨਵੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਸੋ ਦੋਸਤੋ, ਹੁਣ ਆਪਾਂ ਵਧਦੇ ਹਾਂ ਵੀਡੀਓ ਵੱਲ।
ਦੋਸਤੋ, Undertaker ਰੈਸਲਿੰਗ ਦੀ ਦੁਨੀਆ ਦਾ ਉਹ ਬਾਦਸ਼ਾਹ ਜਿਸ ਦੀਆਂ ਖਤਰਨਾਕ ਅੱਖਾਂ ਅਤੇ ਤਕੜੇ ਜੁੱਸੇ ਵਾਲੇ ਸਰੀਰ ਸਾਹਮਣੇ ਕੋਈ ਵੀ ਨਹੀਂ ਟਿਕਦਾ ਸੀ। ਜਦੋਂ Undertaker ਦੀ ਰਿੰਗ ਵਿੱਚ ਐਂਟਰੀ ਹੁੰਦੀ ਸੀ ਤਾਂ ਚਾਰੇ ਪਾਸੇ ਹਨੇਰਾ ਛਾ ਜਾਂਦਾ ਸੀ। ਵੱਡੇ ਵੱਡੇ ਖਿਡਾਰੀਆਂ ਦੇ ਦਿਲ ਧੱਕ ਧੱਕ ਕਰਨ ਲੱਗ ਪੈਂਦੇ ਸੀ। ਸਤਾਈ ਸਾਲ ਤੱਕ ਰੈਸਲਿੰਗ ਦੀ ਦੁਨੀਆ ਤੇ ਰਾਜ ਕਰਨ ਵਾਲੇ Undertaker ਦਾ ਅਸਲੀ ਨਾਮ ਮਾਰਕ ਵਿਲੀਅਮ ਕੈਲੇਵੇ ਹੈ। ਉਹਨਾਂ ਦਾ ਜਨਮ ਚੌਵੀ ਮਾਰਚ ਉੱਨੀ ਸੌ ਪੈਂਹਠ ਨੂੰ ਅਮਰੀਕਾ ਵਿੱਚ ਟੈਕਸਸ ਦੇ ਹਾਊਸਟਨ ਸ਼ਹਿਰ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਫਰੈਂਕ ਕੰਪਟਨ ਕੈਲਵੇ ਸੀ, ਜਿਨ੍ਹਾਂ ਦੀ ਮੌਤ ਬਾਈ ਜੁਲਾਈ ਦੋ ਹਜ਼ਾਰ ਤਿੰਨ ਵਿੱਚ ਹੋਈ। Undertaker ਦੀਆਂ ਤਿੰਨ ਪਤਨੀਆਂ ਹਨ। ਦੋਸਤੋ, ਅਪ੍ਰੈਲ ਦੋ ਹਜ਼ਾਰ ਸਤਾਰਾਂ ਵਿੱਚ ਭਾਵੇਂ ਹੀ Undertaker ਨੇ ਰੈਸਲਿੰਗ ਦੀ ਦੁਨੀਆ ਤੋਂ ਰਿਟਾਇਰਮੈਂਟ ਲੈ ਲਿਆ, ਪਰ ਜਿੰਨਾ ਟਾਈਮ ਵੀ ਉਹ ਖੇਡੇ, ਉਹਨਾਂ ਨੇ ਰੈਸਲਿੰਗ ਦੀ ਦੁਨੀਆ ਤੇ ਰਾਜ ਕੀਤਾ ਤੇ ਰਹਿੰਦੀ ਦੁਨੀਆ ਤੱਕ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਰਹਿਣਗੇ।
Shed so much light in people all over the world.
ਹੁਣ ਦੋਸਤੋ, ਆਪਾਂ ਗੱਲ ਕਰਾਂਗੇ ਉਹਨਾਂ ਦੀ ਜ਼ਿੰਦਗੀ ਦੀ ਸ਼ੁਰੂਆਤ ਦੀ। Undertaker ਨੇ ਆਪਣੀ ਸ਼ੁਰੂਆਤੀ ਪੜ੍ਹਾਈ ਵਾਲਟ੍ਰਿਪ ਹਾਈ ਸਕੂਲ ਤੋਂ ਕੀਤੀ, ਜਿੱਥੇ ਉਹ ਬਾਸਕਟਬਾਲ ਅਤੇ ਫੁੱਟਬਾਲ ਦੇ ਚੰਗੇ ਖਿਡਾਰੀ ਸਨ। ਉੱਨੀ ਸੌ ਤਿਰਾਸੀ ਵਿੱਚ ਉਹਨਾਂ ਨੇ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ ਅਤੇ ਫਿਰ ਐਂਜਲੀਨਾ ਕਾਲਜ ਵਿੱਚ ਐਡਮਿਸ਼ਨ ਲਿਆ, ਜਿੱਥੇ ਉਹਨਾਂ ਨੇ ਆਪਣੀ ਬਾਸਕਟਬਾਲ ਦੀ ਖੇਡ ਨਾਲ ਸਾਰਿਆਂ ਨੂੰ ਬਹੁਤ ਪ੍ਰਭਾਵਿਤ ਕੀਤਾ ਤੇ ਉੱਥੇ ਕਾਲਜ ਵਿੱਚ ਉਹਨਾਂ ਨੂੰ scholarship ਵੀ ਮਿਲੀ। ਇਸ ਤੋਂ ਬਾਅਦ Undertaker ਨੇ ਟੈਕਸਸ ਵੈਸਲੀਅਨ ਯੂਨੀਵਰਸਿਟੀ ਜੁਆਇਨ ਕਰ ਲਈ, ਪਰ ਉਹ ਆਪਣੀ ਪੜ੍ਹਾਈ ਵੱਲ ਘੱਟ ਤੇ ਬਾਸਕਟਬਾਲ ਅਤੇ ਰੈਸਲਿੰਗ ਵੱਲ ਜ਼ਿਆਦਾ ਧਿਆਨ ਦਿੰਦੇ ਪਏ ਸੀ। ਇਸ ਲਈ ਉਹਨਾਂ ਨੇ ਉੱਨੀ ਸੌ ਛਿਆਸੀ ਵਿੱਚ ਆਪਣੀ ਯੂਨੀਵਰਸਿਟੀ ਛੱਡ ਦਿੱਤੀ। ਦੋਸਤੋ, ਤੁਹਾਨੂੰ ਦੱਸ ਦਈਏ ਕਿ Undertaker ਦੇ ਰੈਸਲਿੰਗ ਦੀ ਸ਼ੁਰੂਆਤ ਉੱਨੀ ਸੌ ਚੁਰਾਸੀ ਵਿੱਚ ਵਰਲਡ ਕਲਾਸ ਚੈਂਪੀਅਨਸ਼ਿਪ ਰੈਸਲਿੰਗ ਨਾਲ ਹੋਈ। ਉਦੋਂ ਉਹ ਆਪਣੇ ਨਾਮ ਟੈਕਸਸ ਰੈੱਡ ਨਾਲ ਰਿੰਗ ਵਿੱਚ ਉਤਰੇ, ਪਰ ਉਹ ਆਪਣਾ ਪਹਿਲਾ ਮੈਚ ਹੀ ਬਰੂਸਰ ਬਰੋਡੀ ਤੋਂ ਹਾਰ ਗਏ। ਉਸ ਤੋਂ ਬਾਅਦ ਉਹਨਾਂ ਨੂੰ ਲੱਗਾ ਕਿ ਉਹ ਰੈਸਲਿੰਗ ਦੇ ਲਈ ਪੂਰੀ ਤਰ੍ਹਾਂ ਫਿੱਟ ਨਹੀਂ ਹਨ। ਇਸ ਤੋਂ ਬਾਅਦ ਉਹਨਾਂ ਨੇ ਆਪਣੀ ਬੋਡੀ ਤੇ ਪੂਰਾ ਧਿਆਨ ਦਿੱਤਾ
ਸਿਆਣੇ ਕਹਿੰਦੇ ਨੇ, ਮਿਹਨਤ ਇੱਕ ਨਾ ਇੱਕ ਦਿਨ ਰੰਗ ਜ਼ਰੂਰ ਲਿਆਉਂਦੀ ਏ। ਸੋ ਕੁਝ ਸਮਾਂ ਪਾ ਕੇ ਉਹੀ ਦਿਨ ਆਇਆ। ਕਾਫੀ ਮਿਹਨਤ ਕਰਨ ਤੋਂ ਬਾਅਦ Undertaker ਉੱਨੀ ਸੌ ਉਨਾਨਵੇਂ ਵਿੱਚ ਆਪਣੇ ਇੱਕ ਨਵੇਂ ਨਾਮ ਨਾਲ ਰਿੰਗ ਵਿੱਚ ਉਤਰੇ, ਦਾ ਮਾਸਟਰ ਆਫ ਪੇਨ, ਤੇ ਉਦੋਂ ਉਹਨਾਂ ਦਾ ਮੁਕਾਬਲਾ ਜੈਰੀ ਲਾਉਲਰ ਨਾਲ ਹੋਇਆ ਤੇ Undertaker ਨੇ ਜੈਰੀ ਨੂੰ ਬਹੁਤ ਆਸਾਨੀ ਨਾਲ ਹਰਾ ਦਿੱਤਾ। ਇਸ ਤੋਂ ਬਾਅਦ Undertaker ਨੇ ਕਈ ਹੋਰ ਨਾਵਾਂ ਨਾਲ ਕਈ ਮੈਚ ਖੇਡੇ। W W F World Wrestling Federation ਦੇ ਨਾਲ ਉੱਨੀ ਸੌ ਨੱਬੇ ਵਿੱਚ Undertaker ਨੇ ਕੰਟਰੈਕਟ ਸਾਈਨ ਕੀਤਾ ਤੇ ਉੱਨੀ ਸੌ ਇਕਾਨਵੇਂ ਵਿੱਚ Undertaker ਨੇ ਆਪਣੇ ਚੈਂਪੀਅਨ ਬਣਨ ਦੀ ਸ਼ੁਰੂਆਤ ਕੀਤੀ, ਜਿੱਥੇ ਉਹਨਾਂ ਨੇ ਕਈ ਨਾਮੀ ਖਿਡਾਰੀ ਜਿਵੇਂ ਟੱਗਬੋਟ, ਜਿਮੀ ਸਨੂਕਾ ਅਤੇ ਹਲਕ ਹੋਗਨ ਵਰਗਿਆਂ ਨੂੰ ਹਰਾ ਦਿੱਤਾ ਤੇ W W F championship ਦਾ ਟਾਈਟਲ ਆਪਣੇ ਨਾਮ ਕੀਤਾ। ਦੋ ਹਜ਼ਾਰ ਅੱਠ ਨੌ ਤੱਕ Undertaker ਸ਼ੌਨ ਮਾਈਕਲ ਨੂੰ ਕਦੇ ਵੀ ਸਿੰਗਲ ਮੈਚ ਵਿੱਚ ਹਰਾ ਨਹੀਂ ਪਾਇਆ ਸੀ ਤੇ ਇਹੀ ਗੱਲ ਤੋਂ ਸ਼ੌਨ ਮਾਈਕਲ Undertaker ਨੂੰ ਉਕਸਾਉਂਦਾ ਰਹਿੰਦਾ ਸੀ, ਜਿਸ ਤੋਂ ਬਾਅਦ ਰੈਸਲਮੇਨੀਆ ਪੱਚੀ ਵਿੱਚ ਦੋਵਾਂ ਦਾ ਸਾਹਮਣਾ ਹੋਇਆ ਤੇ Undertaker ਨੇ ਸ਼ੌਨ ਮਾਈਕਲ ਨੂੰ ਹਰਾ ਦਿੱਤਾ ਤੇ ਉਸ ਦੀ ਬੋਲਤੀ ਬੰਦ ਕਰ ਦਿੱਤੀ। ਇਸ ਮੈਚ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ। ਦੋਸਤੋ, ਇੱਕ ਵਾਰ ਜਦੋਂ Undertaker ਜੋਕੋਜੂਨਾ ਨਾਲ ਲੜਦੇ ਪਏ ਸੀ ਤਾਂ ਜੋਕੋਜੂਨਾ ਨੇ Undertaker ਨੂੰ ਇੱਕ ਸ਼ਵ ਪੇਟੀ ਵਿੱਚ ਸੁੱਟ ਦਿੱਤਾ, ਜਿਸ ਤੋਂ ਬਾਅਦ Undertaker ਨੂੰ ਸੱਤ ਮਹੀਨੇ ਤੱਕ ਕਿਸੇ ਨੇ ਨਹੀਂ ਦੇਖਿਆ। ਲੋਕਾਂ ਨੂੰ ਇਵੇਂ ਦਿਖਾਇਆ ਗਿਆ ਜਿਵੇਂ ਉਹ ਮਰ ਚੁੱਕਿਆ ਹੈ। ਅਸਲ ਵਿੱਚ ਉਹਨਾਂ ਦੇ ਲੱਕ ਤੇ ਸੱਟ ਲੱਗਣ ਕਾਰਨ ਉਹਨਾਂ ਨੇ W W E ਨੂੰ ਛੱਡ ਦਿੱਤਾ ਸੀ। ਸੋ ਇਸੇ ਲਈ ਵੀ ਉਹਨਾਂ ਨੂੰ ਡੈੱਡ ਮੈਨ ਦੇ ਨਾਮ ਨਾਲ ਜਾਣਿਆ ਜਾਂਦਾ ਸੀ। Undertaker ਬਿਨਾਂ ਕਿਸੇ ਤੋਂ ਹਾਰੇ ਇੱਕੀ ਮੈਚ ਜਿੱਤ ਚੁੱਕੇ ਸੀ, ਜਿਸ ਵਿੱਚ Triple H, Big Show, Shawn Michael ਵਰਗੇ ਵੱਡੇ ਖਿਡਾਰੀਆਂ ਨੂੰ Undertaker ਨੇ ਹਰਾਇਆ ਸੀ। ਪਰ ਚੌਵੀ ਫਰਵਰੀ ਦੋ ਹਜ਼ਾਰ ਚੌਦਾਂ ਵਿੱਚ ਬਰੋਕ ਲੈਸਨਰ ਤੋਂ ਹਾਰਨ ਤੋਂ ਬਾਅਦ ਉਹਨਾਂ ਦਾ ਇਹ ਰਿਕਾਰਡ ਟੁੱਟ ਗਿਆ। ਉਹਨਾਂ ਦੀ ਇਸ ਹਾਰ ਨੂੰ ਦੇਖ ਕੇ ਲੋਕ ਕਾਫੀ ਹੈਰਾਨ ਰਹਿ ਗਏ। Undertaker ਨੂੰ ਆਪਣੀ ਆਖਰੀ ਫਾਈਟ ਵਿੱਚ ਵੀ ਰੋਮਨ ਰੇਂਸ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਉਹਨਾਂ ਨੇ ਉਸ ਸਮੇਂ ਆਪਣਾ ਕੋਟ, ਗਲਵਜ਼ ਤੇ ਕੈਪ ਲਾਹ ਕੇ ਰਿੰਗ ਵਿੱਚ ਹੀ ਰੱਖ ਦਿੱਤਾ। ਇਸ ਹਾਰ ਤੋਂ ਬਾਅਦ ਉਹਨਾਂ ਦਾ ਵਿਨਿੰਗ ਸਕੋਰ ਤੇਈ ਦੋ ਹੋ ਗਿਆ। ਸਤਾਈ ਸਾਲ ਦੇ ਕਰੀਅਰ ਵਿੱਚ Undertaker ਨੇ ਕੁੱਲ ਬਾਈ ਸੌ ਚੁਹੱਤਰ ਮੈਚ ਖੇਡੇ, ਜਿਸ ਵਿੱਚੋਂ ਉਹਨਾਂ ਨੇ ਇੱਕ ਹਜ਼ਾਰ ਸੱਤ ਸੌ ਸਤਾਰਾਂ ਮੈਚ ਜਿੱਤੇ ਤੇ ਚਾਰ ਸੌ ਛਿਆਹਠ ਮੈਚਾਂ ਵਿੱਚੋਂ ਉਹ ਹਾਰ ਗਏ ਅਤੇ ਇਹਨਾਂ ਵਿੱਚੋਂ ਇਕਾਨਵੇਂ ਮੈਚ ਡਰਾ ਰਹੇ। ਸੋ ਦੋਸਤੋ, ਇਹ ਸੀ Undertaker ਦੀ ਜ਼ਿੰਦਗੀ ਤੇ ਇੱਕ ਛੋਟੀ ਜਿਹੀ ਬਾਇਓਗ੍ਰਾਫੀ। ਜੇ ਦੋਸਤੋ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਤੁਸੀਂ ਵੀ Undertaker ਦੇ ਫੈਨ ਹੋ ਤੇ ਉਹਨਾਂ ਨੂੰ ਦਿਲੋਂ ਪਿਆਰ ਕਰਦੇ ਹੋ ਤਾਂ ਵੀਡੀਓ ਥੱਲੇ ਵਧੀਆ ਵਧੀਆ comment ਵੀ ਜ਼ਰੂਰ ਕਰਿਓ। ਸੋ ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ।